ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ। ਅੱਜ ਕਰ ਰਹੇ ਬਲੌਗ ਦੀ ਸਟਾਰਟਿੰਗ ਤੇ ਆਪਾਂ ਦਿਖਾਉਣੇ ਆਪਾਂ ਜਿਹੜੀਆਂ ਹੁਣ
ਮੰਮੀ, ਅੱਗੇ ਕੁੱਤਾ, ਦੋ ਕੁੱਤੇ।
ਹੁੰਦਾ ਹੀ ਹੈ ਚਾਅ ਬਈ, ਚਾਰ ਬੇਬੀ ਹੋਇਆ। ਹੁਣ ਆਪਾਂ ਕੱਢ ਰਹੇ ਹਾਂ ਧਾਰਾਂ ਤੇ ਬੱਚਿਆਂ ਨੂੰ ਵੀ ਪਾਣੀ ਪਿਲਾਤਾ ਸੀ, ਪਸ਼ੂਆਂ ਨੂੰ ਸਾਰਿਆਂ ਨੂੰ ਪਾਣੀ ਪਿਲਾਤਾ। ਹੁਣ ਇਹਨਾਂ ਨੂੰ ਧਾਰਾਂ ਕੱਢਣ ਸਾਰ ਆਪਾਂ ਕਰ ਰਹੇ ਹਾਂ ਦੇਖ ਲਓ ਪੱਠੇ ਤੇ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਛੱਡ। ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ। ਅੱਜ ਕਰ ਰਹੇ ਬਲੌਗ ਦੀ ਸਟਾਰਟਿੰਗ ਤੇ ਆਪਾਂ ਦਿਖਾਉਣੇ ਆਪਾਂ ਜਿਹੜੀ ਹੁਣ ਗਾਂ ਲਿਆਂਦੀ ਹੈਗੀ, ਉਹ ਵਾਲੀ ਗਾਂ ਲਿਆਂਦੀ ਹੈ।
ਉਹ ਤਾਂ ਉਹ ਵਿਖਾਤੀ ਸੀਗੀ।
ਹਾਂ, ਦਿਖਾਈ ਦੀ ਵੀ ਵੱਧ ਨਿਊ ਐਂਟਰੀ। ਆਹ ਵਾਲੀ ਗਾਂ ਗੀ ਜਿਹੜੀ ਲਿਆਂਦੀ, ਇਹਨੇ ਲਾਇਆ ਨਹੀਂ ਹਜੇ ਜੀ। ਇਹ ਵਾਲੀ ਗਾਂ ਜਿਹਨੇ ਹਜੇ ਤੱਕ ਜੀ ਨਹੀਂ ਲਾਇਆ, ਨਹੀਂ ਹਜੇ ਦੋ ਚਾਰ ਦੋ ਚਾਰ ਕਰੂਗੀ।
ਹਜੇ ਰੰਬੂ ਹੀ ਜਾਂਦੀ ਆ, 2-3 ਦਿਨ ਤਾਂ ਇਦਾਂ ਹੀ ਕਰੂਗੀ ਬਸ ਇਹ।
ਹਾਂ, ਤੇ ਬਾਕੀ ਹੁਣ ਆਪਾਂ ਕਰਦੇ ਕੰਮ ਦੀ ਸਟਾਰਟਿੰਗ।
ਵਾਪਸ ਥੋੜੀ ਸਟਾਰਟਿੰਗ ਹੋ ਗਈ ਡੇਲੀ ਰੂਟੀਨ ਵਾਂਗੂ।
ਹਾਂ, ਤੇ ਇੱਕ ਤੁਹਾਨੂੰ ਇੱਕ ਗੁੱਡ ਨਿਊਜ਼ ਹੋਰ ਆ, ਸਾਡੀ ਕੁੱਤੀ ਸੂਈ ਹੈ ਰਾਤ,
ਹਾਂ, ਸਾਡੀ ਕੁੱਤੀ ਸੂਈ ਰਾਤ, ਉਹਨੇ ਚਾਰ ਕਤੂਰੇ ਦਿੱਤੇ ਆ,
ਇੱਕ ਕਾਲਾ ਤਿੰਨ ਚਿੱਟੇ।
ਤਿੰਨ ਚਿੱਟੇ। ਜੇ ਕਿਸੇ ਨੂੰ ਲੋੜ ਆ ਤਾਂ ਸਾਡੇ ਨਾਲ ਸੰਪਰਕ ਕਰ ਲੈ, ਲੈ ਕੇ ਜਾ ਸਕਦਾ ਫ੍ਰੀ ਦੇ ਵਿੱਚ।
ਦਿਖਾ ਫ੍ਰੀ ਚ ਹੀ ਲਵਾਂਗੇ, ਦਿਖਾਵਾਂਗੇ ਵੀ ਜ਼ਰੂਰ।
ਹਾਂ, ਚਾ ਕੇ ਹੁਣ ਪੱਠੇ ਪਾਉਣੇ ਆ ਅਸੀਂ, ਕੰਮ ਦੀ ਸਟਾਰਟਿੰਗ ਕਰ।
ਚਲੋ ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਦਿਖਾਉਂਦੇ ਆ ਕਤੂਰੇ। ਹੁਣ ਆਏ ਨੀ ਅਸੀਂ ਚੈੱਕ ਕਰਿਆ ਹੈਗਾ ਵੀ ਕਿੰਨੇ ਕੁੱਤੇ ਆ, ਕਿੰਨੇ ਕੁੱਤੇ ਹੈਗੇ।
ਆ ਕੁੱਤਾ
ਨਾ ਪੁੱਤ ਛੇੜਨਾ, ਹਜੇ ਛੋਟੇ ਹੈਗੇ, ਕੁੱਤੀ ਵੱਢੂਗੀ। ਲੈ ਪਰਾਂ ਹੋ ਜਾਓ,
ਅੱਡਾ
ਪਰਾਂ ਹੋ ਜਾਓ ਮਾੜਾ ਜਿਹਾ।
ਆ ਦੇ
ਨਿੱਕੇ ਨਿੱਕੇ ਹਜੇ ਅੱਖਾਂ ਨਹੀਂ ਖੋਲੀਆਂ ਹੈਗੀਆਂ ਇਹਨਾਂ ਨੇ।
ਕੁੱਤਾ ਕੇ ਆ ਕਿਹੜੀ ਚੜਾ ਸੁੱਥਰੀ ਜਿਹੜੀ ਹੋਈ।
ਚਲ ਹਜੇ ਰੱਖ ਦੋ ਪੁੱਤ, ਦੁੱਧ ਪੀ ਲੈਣ ਦੇ।
ਮੰਮੀ, ਕਿੰਨ ਕੁੱਤਾ ਕਿ ਕੁੱਤੀ ਆ?
ਦੇਖੋ ਹਜੇ ਰਾਤ ਹੀ ਸੂਈ ਹੈਗੀ ਇਹ ਹਜੇ।
ਓਏ ਦੇਖ ਮੂੰਹ ਤਾਂ ਐਂਥਾ
ਚਿੱਟੇ ਆ, ਲਾਲ ਲਾਲਾ ਮੂੰਹ। ਚਲੋ ਜੇ ਕਿਸੇ ਨੂੰ ਲੋੜ ਹੋਈ ਤਾਂ ਲੈ ਸਕਦੇ ਆ ਜੀ, ਫ੍ਰੀ ਚ ਹੀ ਆ।
ਤਿੰਨ ਨੇ।
ਚਲੋ ਇਹਨੂੰ ਨਾ ਉੱਥੇ ਤਸ ਗਲਾਸ ਕੱਪ ਭਰ ਕੇ ਨਾ ਛੋਟਾ ਵਾਲਾ ਉਹ ਦੁੱਧ ਲਿਆ ਕੇ ਪਾਓ ਪੁੱਤ। ਚਲੋ ਆ ਜਾਓ, ਆ ਜਾਓ। ਤੇ ਇੱਧਰ ਰਲੀ ਜਾਂਦੇ ਸਾਡੇ ਪੱਠੇ ਜੀ, ਪੱਠਿਆਂ ਦੀ ਸ਼ੁਰੂਆਤ ਹੋ ਚੁੱਕੀ ਹੈਗੀ।
ਦਾਦੀ ਦਾਦੀ
ਤੇ ਆਹ ਗਾਂ ਦੀ ਆਪਾਂ ਸੈਕਰੋ ਕਰਾਈ ਦੀ ਸਪੈਸ਼ਲ ਵੀਡੀਓ ਅੱਡ ਬਣਾਉਣੀ ਆ। ਜਿਨ੍ਹਾਂ ਦੇ ਪਸ਼ੂ ਨਹੀਂ ਬੋਲਦੇ ਯਾਰ, ਤਾਰਾ ਨਹੀਂ ਦਿੰਦੇ, ਉਹਦੀ ਸੈਕਰੋ ਕਰਾ ਦੇਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਪਸ਼ੂ ਤੁਹਾਨੂੰ ਪਤਾ ਹੀ ਹੈ, ਕੋਈ ਤਾਰਾ ਦਿੰਦਾ, ਕੋਈ ਨਹੀਂ ਦਿੰਦਾ, ਕੋਈ ਬੋਲਦਾ ਨਹੀਂ ਬੋਲਦਾ।
ਇਹ ਸੈਕਰੋ ਕਰਾ
ਹੁਣ ਅੱਜ ਕੱਲ੍ਹ ਪਸ਼ੂਆਂ ਦਾ ਇੱਦਾਂ ਹੀ ਹੋਇਆ ਪਿਆ ਹੈਗਾ ਸਾਰਿਆਂ ਦਾ। ਤੇ ਇਹਦੀ ਅਸੀਂ ਪਹਿਲਾਂ ਸੈਕਰੋ ਕਰਾਈ ਆ, ਹੁਣ ਉਹਦਾ ਰਿਜ਼ਲਟ ਵੀ ਤੁਹਾਨੂੰ ਦੱਸਾਂਗੇ।
ਯਾਰਾ।
ਤੇ ਇੱਧਰ ਪਾਈ ਜਾਂਦੇ ਆ ਤੂੜੀ।
ਤੂੜੀ ਵੀ ਥੋੜੀ ਰਹਿ ਗਈ ਸਾਡੇ,
ਤੂੜੀ ਵੀ ਥੋੜੀ ਰਹਿ ਗਈ, ਬਸ ਰਹਿ ਗਈ। ਜਿੱਦੇ ਹੁਣ ਪੱਠੇ ਖਤਮ, ਉਹਦੇ ਤੂੜੀ ਦਾ ਕੰਮ ਸਟਾਰਟ ਹੋ ਜਾਣਾ।
ਥੋੜੀ ਰਹਿ ਗਈ ਬਾਅਦ ਦਸਾਂ ਦਿਨਾਂ ਨੂੰ ਆਈ ਜਾਣੀ ਆ ਤੂੜੀ।
ਆ ਜਾਣੀ ਬਸ ਦੋ ਦੋ ਵਿਸਾਖੀ ਤੋਂ ਪਹਿਲਾਂ ਪਹਿਲਾਂ ਹੀ ਕੰਮ ਸਟਾਰਟ ਹੋ ਜੂ ਤੂੜੀ ਦਾ, ਕਣਕ ਦਾ। ਵਿਸਾਖੀ 'ਚ ਵੀ ਰਹਿ ਗਏ ਥੋੜੇ ਦਿਨ। ਅੱਜ ਹੈਗੀ 4 ਤਰੀਕ, 10 ਬੰਨ੍ਹਦੇ ਆਪਾਂ, ਬੰਨਣ ਲੱਗ ਜਾਣਾ ਪਸ਼ੂ।
ਤੂੰ ਬੰਦ ਆਪਣੇ
ਇੱਧਰ ਜਿਹੜੇ ਪੱਠੇ ਰਲ ਗਏ ਉਹਨਾਂ ਤੇ ਆਪਾਂ ਬੰਨਦੇ ਪਸ਼ੂ। ਇੱਧਰ ਇਹਨਾਂ ਨੂੰ ਕੱਟੀਆਂ ਨੂੰ ਰਲਾਤਾ ਪੱਠੇ, ਤੇ ਆਪਣੀ ਇੱਕ ਗਾਂ ਬੱਸੀ ਨਵੀਂ ਆਈ ਹੈ, ਤੁਹਾਨੂੰ ਦਿਖਾਉਂਦੇ ਆ ਅਸੀਂ। ਆਹ ਵਾਲੀ ਰੱਸੀ ਆ ਨਾਲ ਉਹਦੇ ਆਈ ਹੈ। ਇਹਦੇ ਹਜੇ ਸਿੰਗ ਨਹੀਂ ਦਗਾਏ ਹੈਗੇ ਆਹ ਵਾਲੇ, ਤੇ ਇਹਦੇ ਸਿੰਗ ਦਗਾਉਣੇ ਹੈਗੇ। ਇਹਨੇ ਵੀ ਜੀ ਨਹੀਂ ਸੀ ਲਾਇਆ, ਪਰ ਹੁਣ ਖਾਣ ਲੱਗ ਗਈ ਪੱਠੇ।
ਮੰਮੀ, ਇਹਨਾਂ ਨਾਂ ਕੀ ਆ? ਇਹਨਾਂ ਨਾਂ
ਨਾ ਤਾਂ ਇਹਦਾ ਪੁੱਤ ਕੁਛ ਨਹੀਂ ਰੱਖਿਆ ਹਜੇ, ਤੇ ਖਾ ਲੈਂਦੇ ਪੱਠੇ ਇਹਨੇ ਹਜੇ ਚੰਗੀ ਤਰ੍ਹਾਂ।
ਡੱਡੂ।
ਇਹਨੇ ਵੀ ਜੀ ਲਾਇਆ ਸੀ, ਹੁਣ ਖਾਣ ਲੱਗੀ ਅੱਜ ਪੱਠੇ ਇਹ।
ਮੰਮੀ, ਸਿੰਘ ਆ।
ਇਹਦੇ ਸਿੰਗ ਹੈਗੇ, ਦਗਾਉਣੇ ਪੈਣਗੇ ਸਿੰਗ, ਕਿਉਂਕਿ ਡਰ ਹੁੰਦਾ ਨਾ ਜਿਉਂ ਜਿਉਂ ਵੱਡੇ ਹੋ ਜਾਂਦਾ ਪਸ਼ੂ, ਸਿੰਗ ਪਤਾ ਨਹੀਂ ਹੁੰਦਾ ਨਾ ਮਾਰਦਿਆਂ ਦਾ। ਤੇ
ਇਹਦੇ ਸਾਡੀ ਚਿੱਟੀ ਇਹਦੇ ਵੀ ਦੇਣੇ ਆ ਮੰਮੀ।
ਹਾਂ, ਇਹਦੀ ਵੀ ਟਾਈਮ ਵਾ, ਰਾਣੋ ਦਾ ਵੀ ਟਾਈਮ ਥੋੜਾ ਹੀ ਰਹਿੰਦਾ ਗਾ, ਬਸ ਲੱਗੂ ਪਤਾ ਰਾਣੋ ਕੀ ਦਿੰਦੀ ਸਰਪ੍ਰਾਈਜ਼।
ਡੱਡੂ ਵੇ
ਹੈਂ,
ਮੇਰਾ ਦਾਨ ਮੇਮਣੇ ਨੇ
ਦੇਖੋ ਮੇਮਣੇ, ਤੂੰ ਮੇਮਣੇ ਦਿੰਦੀ ਹੁੰਦੀ ਆ ਬੱਕਰੀ ਨਾ, ਦੰਦੀ ਵੱਢ ਲੈਣੀ ਇਹਨੇ ਤੇਰੇ,
ਹਾਂ
ਪੰਗੇ ਲਈ ਜਾਨਾ ਗਾ।
ਡੱਡੂ ਡੱਡੂ
ਤੇ ਨਾ ਛੇੜ ਇਹਨਾਂ ਨੂੰ, ਖਾ ਲੈਂਦੇ ਪੱਠੇ।
ਇਹਦਾ
ਇਧਰ ਰੋਈ ਜਾਂਦੇ ਪੱਠੇ ਕਿਉਂ? ਲੈ ਫੜ, ਮੈਂ ਪਸ਼ੂ ਬੰਨਦੇ ਹੁਣ ਆਪਾਂ। ਹਾਂ, ਬੰਨਦੇ ਆ।
ਉਹ ਬੰਦ ਕੋ ਕਰਨ ਨੂੰ ਫੜਾਈ ਕਰਨਾ ਬਣਾਉਂਦਾ
ਅਰੇ।
ਇਹ ਭੱਜਦੇ ਹੈਗੇ। ਉਹ ਹੈ ਜੀ ਦਾ ਕਰੂ, ਛੱਡ ਦੋ।
ਆ ਬੰਦੀ
ਆ ਜਾ ਪੱਠੇ ਬਾਅਦ ਚ ਖਾਈ, ਪਹਿਲਾਂ ਪੱਠੇ ਖਾ ਲਾ, ਪੱਠੇ ਖਾ
ਇਧਰ ਵੀ ਨਾਲੇ ਤਾਂ ਉਹ ਅੰਦਰਲੀ ਗਾਂ ਖੋਲ, ਅੰਦਰਲੀ ਉਹ ਵਿਚਾਲੇ ਬੰਨ ਦੇ।
ਲਾ। ਕਰੀ ਆਪਾਂ ਪੱਠੇ ਚੁੱਕ ਬੰਦੇ, ਪਤਾ ਨਹੀਂ ਕੀ ਹੋਇਆ, ਹੱਥ ਤੁਹਾਡੀ।
ਉਹ ਜਮਾ ਨਹੀਂ ਜੀ ਲਾਉਂਦੀ, ਇੰਨਾ ਰਿੰਗਦੀ ਹੈ ਨਾ ਬਾਹਲਾ ਜ਼ਿਆਦਾ, ਵਿਚਾਰੀ ਜਮਾ ਨਹੀਂ ਜੀ ਲਾਉਂਦੀ। 2-4 ਦਿਨ ਇਹਨੇ ਇਦਾਂ ਹੀ ਕਰਨਾ ਗਾ।
ਖੜ ਜਾ, ਖੜ ਜਾ, ਪੱਠੇ ਲਾਉਣੇ ਆ।
ਹੁਣ ਤਾਂ ਸੀਲ ਆ ਗਈ ਵੈਸੇ, ਕੋਈ ਇਹੋ ਜਿਹਾ ਚੱਕਰ ਨਹੀਂ ਗਾ, ਬਸ ਜੀ ਦਾ ਹੀ ਕਰਦੀ ਆ।
ਬਾਹਲਾ ਕੋਲੇ ਨਾ ਜਾਓ ਇਹਦੇ।
ਨਹੀਂ ਨਹੀਂ, ਜੀ ਦਾ ਕਰਦੀ ਥੋੜਾ ਜਿਹਾ। ਸਟੈਫੀ ਵੀ ਬਿਜ਼ੀ ਹੋ ਗਈ ਸਟੈਫੀ ਹੁਣ ਆਹ ਪਿੰਜਰੇ 'ਚ ਬਾਹਰ ਤੱਕ ਨਹੀਂ ਨਿਕਲਦੀ ਹੈਗੀ ਅੱਜ। ਜੋ ਰਾਤ ਦੀ ਉਹ ਹੋਈ ਹੈ ਨਾ, ਸੂਈ ਹੈਗੀ ਸਟੈਫੀ, ਪਿੰਜਰੇ 'ਚੋਂ ਬਾਹਰ ਤੱਕ ਨਹੀਂ ਆਉਂਦੀ ਤੇ ਆਹ ਗਾਂ ਤੋਂ ਬਚ ਕੇ ਮਾਰਦੀ ਆ। ਮੂਹਰੇ ਹੋ ਗਈ ਸੀ ਮੈਂ ਤਾਂ।
ਤੇਰਾ ਤੇਰਾ ਤਾਂ ਮੰਮੀ, ਇੱਕ ਹੀ ਕੁੱਤਾ। ਮੰਮੀ, ਇੱਕ ਹੀ ਕੁੱਤਾ। ਦੋ ਕੁੱਤੇ ਨੇ।
ਹੁੰਦਾ ਹੀ ਹੈ ਚਾਅ ਬਈ, ਚਾਰ ਬੇਬੀ ਹੋਇਆ। ਹਾਂਜੀ, ਹੁਣ ਆਪਾਂ ਰਲਾਤੇ ਸਾਰੇ ਪਸ਼ੂਆਂ ਨੂੰ ਪੱਠੇ। ਇੱਧਰ ਵੀ ਸਾਰੇ ਪੱਠੇ ਖਾਈ ਜਾਂਦੇ ਆ ਤੇ ਇੱਧਰ ਵੀ ਬੜੇ ਜੇ ਅੰਦਰ ਰਹਿ ਗਏ ਬਸ ਰਲਾਉਣ ਵਾਲੇ ਮੱਝ ਦੇ।
ਰਾਣੋ,
ਬਾਕੀ ਹੁਣ ਇੱਧਰ ਕੁੱਟੀ ਜਾਂਦੇ ਆ, ਕੁੱਟੀ। ਤੁਹਾਨੂੰ ਪਤਾ ਹੀ ਸ਼ਾਮ ਦਾ ਟਾਈਮ ਆ, ਪੱਠੇ ਕੁੱਟਦੇ ਨਾਲ ਦੀ ਨਾਲ,
ਮੰਮੀ, ਰਾਣੋ ਮਾਰਦੀ ਆ।
ਨਹੀਂ ਪੱਠੇ ਖਰਾਬ ਹੋ ਜਾਂਦੇ ਆ ਗਰਮੀ।
ਹਾਂ, ਰਾਣੋ ਮਾਰਦੀ ਆ।
ਰਾਣੋ, ਨਹੀਂ ਮਾਰਨਾ, ਨਾ ਮਾਰਨਾ ਪੁੱਤ, ਤੇਰੇ ਮਾਰਦੀ ਐ। ਹਾਏ ਜੀ ਦਾ ਕਰੂਗਾ। ਫਿਰ ਮਿਲਦੇ ਬ੍ਰੇਕ ਤੋਂ ਬਾਅਦ। ਟਾਈਮ ਹੋ ਗਿਆ ਪਸ਼ੂਆਂ ਨੂੰ ਪਾਣੀ ਪਿਲਾਉਣ ਦਾ। ਇੱਧਰ ਪਿਲਾਈ ਜਾਂਦੇ ਆ ਪਾਣੀ। ਚੱਲ ਚੱਲ, ਇਹਨੂੰ ਛੱਡ ਜੋ, ਚੱਲ ਚੱਲ ਚੱਲ। ਤੇ ਆਪਾਂ ਨਾਲ ਦੀ ਨਾਲ ਗੋਹਾ ਕਰਾਂਗੇ। ਪੀ ਲਾ ਪਾਣੀ, ਪੀ ਲਾ, ਹਿਓ ਹਿਓ। ਤੇ ਇੱਧਰ ਬਸ ਆਪਣੇ ਕੱਟਿਆਂ ਨੂੰ ਵੀ ਪਾਣੀ ਪਿਲਾਤਾ। ਹੁਣ ਜਿਹੜਾ
ਗੋਹਾ ਛੱਡਦੇ ਆ ਗੋਹਾ ਹੁਣ ਦੋਸਤੋ, ਤਾਂ ਵੀ ਚੱਕ ਕੇ ਛੱਡ ਦਿੰਦੇ ਆ।
ਗਾਈਜ਼ ਗਾਈਜ਼ ਗਾਈਜ਼, ਜੱਟ ਤਾਂ ਸਿੱਧੇ ਹੀ ਕਹਿੰਦੇ ਆ, ਦੋਸਤੋ, ਮਿੱਤਰੋ।
ਬਸ ਹੁਣ ਕੰਮ ਆਪਣਾ ਇਹ ਕਰਨਾ ਹੀ ਆ, ਹੁਣ ਗੋਹਾ ਸੁੱਟਣ ਲੱਗਦੇ ਆ।
ਬੱਠਲ ਹੋਊਗਾ ਸ਼ੰਕਰ ਦੇ ਸਿਰ ਤੇ।
ਇਦੋਂ ਬਾਅਦ ਚੋਂ ਬਸ ਧਾਰਾਂ ਦਾ ਟਾਈਮ ਹੋ ਜਾਣਾ। ਸਾਰੀ ਜਿਹੜੀ ਬਸ ਪਸ਼ੂਆਂ 'ਚ ਹੀ ਲੰਘ ਜਾਂਦਾ ਜਿਹੜਾ ਇਹ ਕੰਮ ਨੂੰ ਲੱਗਿਆ ਵਾ ਹਨਾ। ਤੇ ਵਧੀਆ ਨਾ ਕੋਈ ਬਾਹਰ ਅੰਦਰ ਜਾਵੇ, ਆਪਦਾ ਘਰੇ ਦਾ ਘਰੇ, ਨਾਲੇ ਕੰਮ ਕਿੱਤਾ ਵਧੀਆ ਹੈਗਾ ਹੈਂ। ਹੁਣ ਜੇ ਬਾਹਰ ਦੁਕਾਨ 'ਤੇ ਲੱਗਾ, ਕਿਸੇ ਪਾਸੇ ਲੱਗਾ, ਵੱਧ ਤੋਂ ਵੱਧ ਅਗਲਾ 10,000 ਰੁਪਈਆ ਦੇਊਗਾ ਤੇ ਸਾਰੀ ਦਿਹਾੜੀ ਨਾਲੇ ਉਹਨਾਂ ਦੇ ਗੁਲਾਮ ਬਣ ਕੇ ਰਹੋ।
ਹੁਣ ਕਿੱਥੇ ਮਹੀਨੇ ਦਾ 10 10 ਹੀ ਦਾ ਆਪਦਾ ਕੰਮ ਆ ਜਾਣਾ ਗਾ,
ਹਾਂ, ਮੈਂ ਵਧੀਆ ਮਹੀਨੇ
ਨਾਲੇ ਘਰੇ ਖੁੱਲਾ ਡੁੱਲਾ ਦੁੱਧ ਪੀਦਾ ਗਾ।
ਵਧੀਆ ਮੰਨ ਕੇ ਚੱਲ ਤੇ ਕਮਾਈ ਐ ਆ। ਪਤਾ ਕੀ ਗੱਲ ਆ, ਇਹਦੇ ਵਿੱਚ ਸਿਸਟਮ ਇਹ ਆ ਵੀ ਆਪਦਾ ਅੱਧ ਅੱਧ ਬਚ ਜਾਂਦਾ।
ਜੇ 10,000 ਆ ਤਾਂ 5000 ਬਚਦਾ, 5000 ਖਾਂਦੇ।
ਜਿਹਨੇ ਤਾਂ ਇਹ ਕੰਮ ਕਰਨਾ ਉਹਦੇ ਲਈ ਬੈਸਟ ਆ, ਜਿਹਨੇ ਕਹਿਣਾ ਵੀ ਅਸੀਂ ਗੋਹਾ ਨਹੀਂ ਚੱਕਣਾ।
ਹਾਂ, ਆਪਦਾ ਮਿਹਨਤ ਕਰੂ। ਜੇ ਹੁਣ ਬੰਦੇ ਨੇ 10 ਪਸ਼ੂਆਂ ਦੇ ਬੰਦਾ ਰੱਖ ਲਿਆ, ਉਹ ਤਾਂ ਬਸ ਬੰਦੇ ਦੇ ਪੈਸੇ ਪੂਰੇ ਹੋਣਗੇ। ਪਤਾ ਕੀ ਇਹ 'ਚ ਆਪ ਕੰਮ ਕਰੋ, ਆਪ ਨੂੰ ਹੀ ਆਮਦਨ। ਜੇ ਆਪਾਂ ਬਾਹਰੋਂ ਕੋਈ ਬੰਦਾ ਰੱਖਾਂਗੇ, ਜੇ ਆਪਾਂ ਮੰਨ ਕੇ ਜਾ
ਹਾਂ, ਜਦੋਂ ਕਦੇ ਤੁਹਾਡਾ ਸਿਸਟਮ ਸਹੀ ਹੁੰਦਾ ਵੀ ਆਪਾਂ ਚਾਰ ਪਸ਼ੂ ਵੱਧ ਰੱਖਦੇ ਆ, 15 ਰੱਖਦੇ ਆ, ਹੋਰ ਵੱਡਾ ਕੰਮ ਚਲਾਉਣਾ, ਫੇਰ ਵੀ ਚੱਲ ਬੰਦਾ ਵੀ ਰੱਖਿਆ ਜਾਂਦਾ, ਇਹ ਗੱਲ ਨਹੀਂ। ਇੰਨੇ ਕੁ ਬਸ।
ਬੰਦੇ ਦਾ ਹੁਣ ਮੇਰੀ ਗੱਲ ਸੁਣ, ਪਤਾ ਕੀ ਗੱਲ, ਹੁਣ ਆਪਣੇ ਪਸ਼ੂ ਆਪਾਂ ਨੂੰ ਪਤਾ ਵੀ ਆ ਢਿੱਲ ਮਾਠਾ, ਉਹਨੇ ਬੰਦੇ ਨੇ ਥੋੜ੍ਹਾ ਦੱਸਣਾ ਗਾ। ਉਹਨਾਂ ਦਾ ਪੱਠੇ ਲਾਉਣੇ ਆ ਤੇ ਪੱਠੇ ਵੱਢਣੇ, ਆਹ ਕੰਮ ਆ ਉਹਦਾ ਬਸ।
ਚਲ ਆ ਘੱਟੋ ਘੱਟ ਆਪਾਂ 10-15 ਪਸ਼ੂ ਆਪ ਸਾਂਭ ਸਕਦੇ ਆ ਘਰੇ।
ਉਹ ਗਾਂ ਲਿਆਂਦੀ ਆ, ਜੀ ਨਹੀਂ ਲੱਗਿਆ ਤੇ ਰੰਭੀ ਹੋਈ ਜਾਂਦੀ ਆ ਤੜਕੇ ਦੀ, ਨਾਲੇ ਤੜਕੇ ਦੁੱਧ ਵੀ ਉਹਨੇ ਥੋੜ੍ਹਾ ਦਿੱਤਾ ਗਾ।
ਹੂੰ। ਆਹੀਂ ਕਹਿੰਦੇ ਵੀ ਜਿਹਨੇ 10-15 ਪਸ਼ੂ ਰੱਖਣੇ ਆ, ਉਹ ਤਿੰਨ ਚਾਰ ਬੰਦੇ ਹੁਣ ਆਪ ਹੀ ਹੈਗੇ ਕਰਦੇ ਨਾ, ਸਾਂਭ ਲੈਂਦੇ ਹੈਗੇ।
ਅਸੀਂ ਤਾਂ ਆਪ ਹੀ ਹੁਣ ਤਿੰਨ ਜਾਣੇ, ਮੰਮੀ ਜਰਾ ਚੁੱਲ੍ਹੇ ਚੌਂਕੇ ਦਾ ਕਰ ਲੈਂਦੀ ਆ, ਪੱਠੇ ਦਾ ਇੱਥੇ ਮੈਂ ਤੇ ਪਾਪਾ ਤੇ ਇਹ ਆਉਣੀ, ਅਸੀਂ ਤਿੰਨ ਜਾਣੇ ਕਰ ਲੈਂਦੇ ਹਾਂ ਸਾਰਾ। ਜੇ ਤਿੰਨ ਰਲ ਕੇ ਕਰਾਂਗੇ ਤਾਂ ਅੱਧੇ ਘੰਟੇ ਦਾ ਕੰਮ ਨਹੀਂ। ਜੇ ਹੁਣ ਚਾਰ ਆਪਣਾ ਇਕੱਲਾ ਬੰਦਾ, ਇਕੱਲਾ ਬੰਦੇ ਤਾਂ ਇਹ ਘੰਟਾ ਹੀ ਲੋਟ ਆਉਣਾ। ਸੰਨੀ ਰਲਾ ਕੇ ਤੇ ਆਹ ਕਰ ਲਾ ਨਾਲ ਬਸ ਇਹੋ ਜਿਹੀਆਂ ਕੱਟੀਆਂ ਕੁੱਟੀਆਂ ਪਾਲ ਲਈ, ਜਿਵੇਂ ਆਪਣੀਆਂ ਕੱਟੀਆਂ ਗਈਆਂ, ਇਹਨਾਂ ਨਾਲ ਵਧੀਆ ਆਮਦਨ ਹੋ ਜਾਣੀ ਹੈ, ਸਾਲ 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 'ਚ ਤਿਆਰ ਹੋ ਜਾਣਗੀਆਂ ਹੁਣ ਇਹ।
ਰਲ ਕੇ ਕਰਨਾ ਪੈਂਦਾ। ਹੂੰ
ਠੀਕ ਹੈ, ਇਹਦੇ ਨਾਲ ਚੱਲ ਐਂ ਪ੍ਰੋਫਿਟ ਹੋ ਜਾਂਦਾ ਜਿਹੜਾ ਮਗਰ ਬੱਚੇ ਹੁੰਦੇ ਆ ਤੇ ਪਸ਼ੂ ਆ ਜਿਹੜਾ ਤੋਕੜ ਗੱਭਣ ਕਰਕੇ ਨਿਕਲ ਜਾਂਦਾ।
ਹੂੰ
ਇਹ ਚੱਲ ਪੈਸਿਆਂ ਦੀ ਲੋੜ ਆ, ਬੰਦਾ ਕੱਢ ਦਿੰਦਾ, ਨਹੀਂ ਦੁੱਧ ਤਾਂ ਪਾਈ ਜਾਂਦਾ ਪਸ਼ੂ। ਇਹਦਾ ਮਤਲਬ ਕਿੱਤਾ ਠੀਕ ਆ, ਵਧੀਆ ਇਹ ਜਿਹਨੇ ਕਰਨਾ, ਜੇ ਨਹੀਂ ਕਰਨਾ ਉਹਦੇ ਲਈ ਇਹ ਕੁਛ ਵੀ ਨਹੀਂ ਗਾ ਹੈਂ।
ਹੂੰ ਹੂੰ।
ਪਰ ਮਿਹਨਤ ਦੇ ਵਿੱਚ ਨਾ ਆਪ ਨੂੰ ਕਰਨੀ ਪੈਂਦੀ ਆ, ਮਿਹਨਤ ਨਾਲ ਹੀ ਆ ਸਾਰਾ ਕੁਛ।
ਚਲੋ। ਹੂੰ ਹੂੰ।
ਜੀ ਹੁਣ ਮੰਨ
ਹੌਲੀ ਹੌਲੀ ਜੇ ਮਿਹਨਤ ਕਰਾਂਗੇ, ਇੱਕੋ ਲਗਤ ਕਦੇ ਵੀ ਫਲ ਨਹੀਂ ਮਿਲਦਾ। ਹੌਲੀ ਹੌਲੀ ਕਰਾਂਗੇ ਤਾਂ ਸਾਰਾ ਕੁਛ ਹੀ ਹੈਗਾ। ਸਬਰ ਰੱਖਣਾ ਪੈਂਦਾ ਇਹ ਕੰਮ 'ਚ, ਸਬਰ ਨਾਲ ਹੀ ਸਾਰਾ ਕੁਛ ਆ।
ਸਬਰ ਰੱਖਣਾ ਪੈਂਦਾ। ਇਹ ਤੋਂ ਬਾਅਦ ਹੁਣ।
ਹਾਂਜੀ, ਹੁਣ ਹੋ ਸਕੇ ਸ਼ਾਮ ਦੇ ਪੱਠਿਆਂ ਦਾ ਟਾਈਮ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪੱਠੇ ਲਾਈ ਜਾਂਦੇ ਇੱਧਰ। ਇਹ ਨੇ ਸਾਈਕਲ ਦੀ। ਕੱਲ ਆਪਾਂ ਬਲੌਗ ਦੀ ਐਂਡਿੰਗ ਨਹੀਂ ਸੀ ਕਰ ਸਕਦੇ, ਬਿਜੀ ਸੀਗੇ। ਜਿੰਨਾ ਕੁ ਬਣਿਆ ਸੀਗਾ ਆਪਣਾ ਕੀਤਾ ਆਪਾਂ ਜ਼ਰੂਰ ਦਾ ਇਹਨਾਂ ਦਾ। ਤੇ ਇੱਧਰ ਪੱਠੇ ਲਾਈ ਜਾਂਦੇ ਹੈਗੇ, ਇੱਧਰ ਪੱਠੇ ਪੱਠੇ ਕੁਤਰੀ ਜਾਂਦੇ ਹੈਗੇ। ਤੇ ਇੱਧਰ ਬੰਨ੍ਹਦੇ ਆਪਾਂ ਪਸ਼ੂ ਸਾਰੇ ਲੈਣ ਵਾਲੇ, ਕਿਉਂਕਿ ਸਵੇਰ ਦਾ ਅਸੀਂ ਬਲੌਗ ਨਹੀਂ ਬਣਾ ਸਕਦੇ, ਕਿਉਂਕਿ ਬਹੁਤ ਜ਼ਿਆਦਾ ਸਵੇਰੇ ਨਾ ਕੰਮ ਹੁੰਦਾ, ਇੱਕ ਲਾਈਟ ਘੱਟ, ਥੋੜ੍ਹੀ ਜਿਹੀ ਘੱਟ ਹੁੰਦੀ, ਹਨੇਰਾ ਪੈਂਦਾ ਗਾ ਜਦੋਂ ਕੰਮ ਕਰਦੇ ਹਾਂ ਅਸੀਂ, ਤਾਂ ਕਰਕੇ ਹੋ ਜਾਂਦਾ ਗਾ। ਤੇ ਆਪਣੀ ਕੋਸ਼ਿਸ਼ ਆ ਪਸ਼ੂ ਵਧਾਉਣ ਦੀ, ਤੇ ਦੇਖਦੇ ਹਾਂ ਹਜੇ ਕੀ ਬਣਦਾ ਗਾ ਆਪਣਾ, ਕਿਹਦੇ ਕਰਕੇ ਅਸੀਂ ਘਰੇ ਖੜਦੇ ਨਹੀਂ ਹੈਗੇ, ਕੋਈ ਨਾ ਕੋਈ ਕੰਮ ਆਈ ਰਹਿੰਦਾ ਗਾ, ਉਹਦੇ ਕਾਰਨ ਅਸੀਂ ਥੋੜ੍ਹੇ ਬਿਜ਼ੀ ਹੋ ਜਾਂਦੇ ਹੈਗੇ। ਤੇ ਆਹੀ ਆ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ ਬਸ, ਵੀ ਆਪਣਾ ਜਿਹੜਾ ਬਲੌਗ ਆ ਉਹਨੂੰ ਵੱਧ ਤੋਂ ਵੱਧ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇ ਆਪਾਂ ਐਂਡ ਤੱਕ ਜ਼ਰੂਰ ਬਲੌਗ ਦੇਖਾਂਗੇ, ਉਹਦੇ ਵਿੱਚ ਪਤਾ ਲੱਗਦਾ ਰਹੂਗਾ ਵੀ ਇਹਦੇ ਵਿੱਚ ਕੀ ਗੱਲਬਾਤ ਆ ਗਈ, ਕੀ ਦਿਖਾਇਆ ਗਿਆ।
ਠੀਕ ਹੈ ਨਾ ਜੀ? ਤੇ ਆਪਣੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਹਾਂਜੀ, ਹੁਣ ਆਪਾਂ ਕੱਢ ਰਹੇ ਹਾਂ ਧਾਰਾਂ ਤੇ ਕੱਟੀਆਂ ਨੂੰ ਵੀ ਪਾਣੀ ਪਿਲਾਤਾ ਸੀ, ਪਸ਼ੂਆਂ ਨੂੰ ਸਾਰਿਆਂ ਨੂੰ ਪਾਣੀ ਪਿਲਾਤਾ। ਹੁਣ ਇਹਨਾਂ ਨੂੰ ਧਾਰਾਂ ਕੱਢ ਕੇ ਸਾਈਡ ਤੇ ਕਰ ਰਹੇ ਹਾਂ, ਫਿਰ ਲਾਵਾਂਗੇ ਪੱਠੇ। ਤੇ ਉਧਰ ਦਿਖਾਉਣਾ ਤੁਹਾਨੂੰ, ਸਾਡੀ ਇੱਕ ਹੋਰ ਕੁੱਤੀ ਸੂਈ ਆ, ਅੱਜ ਸੂਈ ਆ ਉਹ ਕੁੱਤੀ। ਆਹ ਤਾਂ ਹੈਗੀ ਸਾਡੀ ਨਾਬਣ, ਮਾਰਨਾ ਜ਼ਰੂਰੀ ਨਹੀਂ ਹੈਗਾ, ਇਹ ਮਾਰਦੀ ਹੈ ਜੀ। ਆਹ ਵਾਲੇ ਕੁੱਤੇ ਦੇਖ ਸਕਦੇ ਹੋ, ਇਹ ਹੈਗੀ ਸਟੈਫੀ। ਹੈ ਸਟੈਫ, ਕਿਵੇਂ ਆ? ਠੀਕ ਆ? ਠੀਕ ਆ। ਬਸ ਧਾਰਾਂ ਚੋ ਲੈਣੇ, ਫਿਰ ਤੈਨੂੰ ਦੁੱਧ ਪਾਉਣੇ ਆਗੇ।
ਨਾਲੇ ਪਤਾ ਹੈਗਾ ਵੀ ਖੜ ਜਾ ਹੁਣ 2 ਮਿੰਟ।
ਮਾਰਦੀ ਐ, ਲੈ ਖੁੱਲੀ ਬੰਨੀ ਹੋਈ, ਫਿਰ ਤੁਹਾਡੀ ਮਾਰੂਗੀ ਮੇਰੇ।
ਉਹਨਾਂ ਦਾ ਮੂੰਹ ਵਿੱਚ ਘੱਟ ਜਾਂਦਾ ਕਰਕੇ ਤੂੰ ਇੱਧਰ ਹੋ ਜਾ ਬਸ।
ਮੈਂ ਤਾਂ ਇੱਧਰ ਜਾਨੀ ਹੈਗੀ। ਬਾਪ ਰੇ ਬਾਪ, ਚਾਰ, ਪਹਿਲਾਂ ਦੋ ਸੀ, ਆ ਕੀ ਕੰਮ ਹੋ ਗਿਆ ਬਾਈ? ਚਾਰ। ਚਾਰ ਕਤੂਰੇ ਆ, ਦੇਖ ਸਕਦੇ ਹੋ। ਨੂਰ ਨੇ ਵੀ ਚਾਰ ਕੁੱਤਿਆਂ ਨੂੰ ਜਨਮ ਦਿੱਤਾਗਾ। ਬਾ ਕਮਾਲ ਹੋ ਚੁੱਕੀ ਹੈਗੀ, ਦੇਖ ਸਕਦੇ ਹੋ ਤੁਸੀਂ। ਸਾਡੇ ਘਰੇ ਪੂਰੀ ਰੌਣਕ ਆ। ਚਾਰ ਇਹਦੇ, ਚਾਰ ਉਹਦੇ, ਅੱਠ ਕਤੂਰੇ ਹੋ ਗਏ, ਦੋ ਇਹ 10। ਤੇ ਬੱਕਰੀ ਦੇ ਵੀ ਇੱਕ ਅੱਧਾ ਦਿਨ ਰਹਿ ਗਿਆ। ਨਵੇਂ ਮਹਿਮਾਨ। ਕਿੱਦਾਂ ਨੂਰ, ਕਿੱਦਾਂ ਫੀਲ ਹੋ ਰਿਹਾ ਗਾ ਮਾਂ ਬਣ ਕੇ? ਹੈਂ? ਲੱਗੇ ਪਿਆ ਚੁੰਘਣ ਇਹਨੂੰ ਵੀ। ਇਹ ਕੁੱਤੀਆਂ ਦਾ ਹੀ ਔਖਾ ਹੁੰਦਾ ਗਾ, ਬਹੁਤ ਜ਼ਿਆਦਾ ਔਖਾ ਗਾ। ਚਲੋ, ਫਿਰ ਵੀ ਇਹਨਾਂ ਦੀ ਸੇਵਾ ਤਾਂ ਹੁਣ ਕਰਨੀ ਪੈਣੀ ਹੈਗੀ। ਹੈ ਨੂਰੇ, ਸੇਵਾ ਤਾਂ ਬਣਦੀ ਹੈ। ਹੁਣ ਦੁੱਧ ਪਾਵਾਂਗੇ ਇਹਨਾਂ ਨੂੰ, ਧਾਰਾਂ ਧੂਰਾਂ ਚੋ ਲਈਏ, ਫਿਰ ਇਹਨਾਂ ਨੂੰ ਦੁੱਧ ਪਿਲਾਉਂਦੇ ਆ। ਹਾਂਜੀ, ਹੁਣ ਦੇਖ ਸਕਦੇ ਹੋ, ਇਹਨਾਂ ਚਾਰਾਂ ਦੇ ਕੱਢ ਲਈ ਧਾਰਾਂ, ਤੇ ਆਹ ਰਹਿ ਗਈਆਂ ਦੋ ਗਾਵਾਂ ਬਸ, ਇਹਨਾਂ ਦੀ ਧਾਰ ਕੱਢੀ ਜਾਊਗੀ। ਆਪਣੇ ਰਹਿ ਗਈਆਂ ਮੱਝਾਂ ਦੀ ਧਾਰਾਂ ਕੱਢਣੀਆਂ ਰਹਿ ਗਈਆਂ। ਤੇ ਸੱਚ ਆਹ ਗਾਂ ਦੀ ਵੀ ਰਹਿੰਦੀ, ਜਿਹੜੀ ਨਵੀਂ ਗਾਂ ਦੀ ਆਪਣੀ, ਇਹ ਵੀ ਰਹਿੰਦੀ ਹੈ ਧਾਰ ਕੱਢਣ ਵਾਲੀ। ਤੇ ਆ ਇਹਦੀ ਬੱਸੀ ਹੈਗੀ। ਹਜੇ ਗਾਂ ਨੇ ਬਿਲਕੁਲ ਜੀ ਨਹੀਂ ਲਾਇਆ, 4 ਦਿਨ ਹੋ ਗਏ ਇਹਨੂੰ ਆਈ ਨੂੰ। ਉਹ ਵੀ ਡਿੱਗੀ ਜਾਂਦੀ ਹੈ। ਚਲੋ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਤੇ ਸਬਸਕ੍ਰਾਈਬ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵਲੌਗ 'ਚ ਵੀ, ਵਲੌਗ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਠੀਕ ਆ ਨਾ? ਧੰਨਵਾਦ ਜੀ।